ਜਾਗ ਜੋ, ਇਕੱਠੇ ਹੋ ਜੋ, ਪੰਜਾਬ ਨੂੰ ਬਚਾ ਲਓ, ਨਹੀਂ ਬਹੁਤ ਪਛਤਾਓਗੇ, ਬੇੜਾ ਹੱਥੋਂ ਲੰਘ ਜਾਣਾ। ਤਹਿਤ ਅਸੀਂ ਪਹਿਰਾ ਦਿੰਦੇ ਹੋਏ ਆਪਦੇ ਸਾਥੀਆਂ ਸਮੇਤ ਅਸੀਂ ਪਿੱਛੇ ਸਾਨੂੰ ਨਾਕੇ ਤੇ ਰੋਕਿਆ ਗਿਆ। ਸਾਡੇ ਸਾਰੇ ਸਾਥੀ ਉੱਥੇ ਬੈਠੇ ਨੇ। ਪ੍ਰਸ਼ਾਸਨ ਨੇ ਐ ਘੇਰਾ ਪਾਇਆ ਹੋਇਆ ਜਿਵੇਂ ਅਸੀਂ ਕਿਸੇ ਹੋਰ ਮੁਲਕ ਦੇ ਵਸਿੰਦੇ ਹੋ ਕੇ ਇੱਥੇ ਆ ਗਏ ਹੁੰਨੇ ਆ। ਉੱਥੋਂ ਅਸੀਂ ਮਨਜ਼ੂਰੀ ਲੈ ਕੇ ਸਿਰਫ 5 ਬੰਦਿਆਂ ਨੂੰ ਸਾਨੂੰ ਮਨਜ਼ੂਰੀ ਮਿਲੀ ਆ ਇੱਥੇ ਆਉਣ ਦੀ।
ਨੀਚੇ ਕਰ ਲਓ, ਮੈਂ ਜੋਗੇ ਨੀਚੇ ਕਰ।
ਬੰਨ ਤੱਕ ਅੱਜ ਤੁਸੀਂ ਦੇਖ ਲਿਆ ਗੰਦਲਾ ਪਾਣੀ ਸਾਰਾ, ਠੀਕ ਹੈ। 5 ਬੰਦਿਆਂ ਨੂੰ ਮਨਜ਼ੂਰੀ ਮਿਲੀ ਆ। ਅਸੀਂ ਆਪਦਾ ਜਿੰਨਾ ਯੋਗਦਾਨ ਇੱਥੇ ਹੋਇਆ ਆਪਦਾ ਪਾ ਕੇ ਚੱਲਿਆ, ਸੁਨੇਹਾ ਦੇ ਕੇ ਚੱਲਿਆ ਪੰਜਾਬ ਵਾਸੀਆਂ ਨੂੰ, ਜਾਗ ਜੋ, ਇਕੱਠੇ ਹੋ ਜੋ, ਪੰਜਾਬ ਨੂੰ ਬਚਾ ਲਓ, ਨਹੀਂ ਬਹੁਤ ਪਛਤਾਓਗੇ, ਬੇੜਾ ਹੱਥੋਂ ਲੰਘ ਜਾਣਾ ਵਾ।
ਤੇ ਲੱਖੇ ਸਿਧਾਣੇ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਲੱਖੇ ਸਿਧਾਣੇ ਵੀਰ ਨੂੰ ਉਹਨੇ ਬਹੁਤ ਵਧੀਆ ਐਫਰਟ ਕੀਤੇ, ਪਰ ਪ੍ਰਸ਼ਾਸਨ ਨੇ ਜੋ ਕੁਝ ਕੀਤਾ ਧੱਕਾ, ਉਹਦੀ ਜਿਵੇਂ ਗੱਡੀ ਭੰਨ ਕੇ ਉਹਨੂੰ ਗ੍ਰਿਫਤਾਰ ਕੀਤਾ, ਬਹੁਤ ਨਿੰਦਣ ਯੋਗ ਗੱਲ ਆ। ਜੋ ਕੋਈ ਆਵਾਜ਼, ਡੈਮੋਕ੍ਰੇਸੀ ਹੈ ਇੱਥੇ, ਆਵਾਜ਼ ਬੁਲੰਦ ਕਰਨ ਦਾ ਹਰੇਕ ਨੂੰ ਅਧਿਕਾਰ ਆ, ਉਹਨੂੰ ਕਿਉਂ ਰੋਕਿਆ ਗਿਆ?
ਤੇ ਹੁਣ ਕਿੰਨੇ ਬੰਦਿਆਂ ਨੇ ਬੰਨ ਲਾਇਆ ਜੀ?
ਇੱਥੇ ਆ ਕੇ ਅਸੀਂ ਕਿਸੇ ਦਾ ਵਿਰੋਧ ਥੋੜੀ ਕਰਨਾ ਸੀਗਾ।